ਹਾਂਜੀ ਮਿੱਤਰੋ, ਪਹਿਲਾਂ ਰੇਹ ਲੈ ਕੇ ਜਾਣ ਲਈ ਅਸੀਂ ਲੈ ਕੇ ਆਏ ਟਰੈਕਟਰ, ਖੇਤ ਲੈ ਕੇ ਜਾਵਾਂਗੇ ਰੇਹ ਦੇ ਉੱਤੇ ਧਰ ਕੇ।
ਤੈਨੂੰ ਨਵੀਂ ਗੱਡੀ ਦੀਆਂ ਹੋਣ ਵੇ ਵਧਾਈਆਂ, ਪਰ ਦਾਰੂ ਪੀ ਕੇ ਇਹਨੂੰ ਨਾ ਚਲਾਈਂ ਮੱਖਣਾ। ਤੈਨੂੰ ਨਵੀਂ ਗੱਡੀ।
ਜੁੜੇ ਰਹੋ ਵਲੌਗ ਦੇਖਣ ਲਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਮਿੱਤਰੋ ਆਪਣੇ ਘਰੋਂ ਸਾਰੀ ਰੇਹ ਧਰ ਲਈ ਆ, ਹੁਣ ਤਾਏ ਕੇ ਘਰੋਂ ਰੇਹ ਧਰਾਂਗੇ। ਆਪਣੇ ਤਾਇਆ ਜੀ ਧਰੀ ਜਾਂਦੇ ਆ।
ਭੈਣ ਚੋ, ਸਾਰੀ ਦੁਨੀਆ ਛੁੱਟੀ, ਫੌਜੀਆਂ ਨੂੰ ਛੁੱਟੀ, ਪੁਲਿਸ 'ਚ ਛੁੱਟੀ, ਹਸਪਤਾਲਾਂ 'ਚ ਛੁੱਟੀ, ਡਾਕਟਰਾਂ ਨੂੰ ਛੁੱਟੀ, ਸਾਡਾ ਕੋਈ ਹੈਗਾ ਨਹੀਂ ਆ ਇਹ ਰੱਜ।
ਹੁਣ ਆਪਾਂ ਰੇਹ ਨੂੰ ਰਲਾਵਾਂਗੇ ਜੀ, ਵਿੱਚ ਰੇਹ ਦੇ ਆਹ ਰਲਾਵਾਂਗੇ। ਹੋਰ ਕਿਹੜਾ ਨਾਰਜ ਗੋਲਡ ਵੀ। ਆ ਪਾਇਆ ਜੀ ਹੁਣ ਆਪਾਂ ਇਹਦੇ ਵਿੱਚ। ਚਾਹ ਕੀ ਚਾਹ?
ਚਾਹ ਬਣ ਗਈ।
ਚਾਹ ਤਾਂ ਪੀਵਾਂਗੇ, ਚਾਹ ਬਿਨਾਂ ਕਿੱਥੇ ਜੀ ਲੱਗਦਾ ਆਪਣਾ, ਚਾਹ ਪੀਵਾਂਗੇ। ਚਾਹ 'ਚ ਤਾਂ ਰੂਹ ਵੱਸਦੀ ਐ।
ਕਾਲਾ ਤਾਂ ਕਰਨੀ ਹੈ, ਠੰਡ ਵਾਲੀ ਹੈ ਨਾ।
ਮੈਨੂੰ ਠੰਡ ਲੱਗਦੀ ਆ, ਠੰਡ ਲੱਗਦੀ ਆ, ਮੈਨੂੰ ਠੰਡ ਲੱਗਦੀ ਆ, ਜਿਹਨੂੰ ਪਿੰਡਾਂ ਵਿੱਚ ਆਖਦੇ ਨੇ।
ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਚਾਨਣ ਬਹੁਤ ਪੈਂਦਾ ਛੱਤ ਵਿੱਚ ਦੀ। ਇਹ ਵੀ ਕੋਠਾ ਐਤਕੀਂ ਬਦਲ ਦੇਣਾ, ਸਾਰਾ ਰੂਪ ਪੂਰਾ ਹੈ। ਮੀਂਹ
ਉਹ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਦੀ ਤਾਂ ਕਿਤੇ ਲੋੜ ਹੀ ਨਹੀਂ ਪਈ, ਥੱਲੇ ਪਾਣੀ ਨਹੀਂ ਆ ਸਕਦਾ ਬਟਰ। ਤੇ ਆਪਣੇ ਕੋਲੇ ਨੇ ਕਬੂਤਰ ਜੀ, ਤੇ ਤੜਕੇ 7 ਵਜੇ ਦੇ ਛੱਡੇ ਹੋਏ ਆ ਉਹ। ਤੇ ਦੇਖ ਸਕਦੇ ਹੋ ਤਾਂ ਫਿਰਦੇ ਆ। ਮਿਲ ਜਾਂਦੇ ਆ ਲੱਗਦਾ ਉਹਨਾਂ ਨੂੰ।
ਸੁਣ ਐਵੇਂ ਭਕਾਈ ਮਾਰਦਾ ਮੇਰਾ ਸਾਲਾ।